ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਸਿਰ ਤੇ ਨੇ, ਤਾਂ ਹਰ ਪਾਰਟੀ ਵੱਲੋਂ ਆਪਣੇ ਉਮੀਦਵਾਰਾਂ ਦੇ ਹੱਕ ਵਿੱਚ ਪ੍ਰਚਾਰ ਕੀਤਾ ਜਾ ਰਿਹਾ। ਅੱਜ ਅਸੀਂ ਵੀ ਤਰਨਤਾਰਨ ਜ਼ਿਲ੍ਹੇ ਦੇ ਮੁਹੱਲਾ ਮੁਰਾਦਪੁਰੇ ਵਿੱਚ ਪਹੁੰਚੇ ਹਾਂ। ਅੱਜ ਜਾਣਦੇ ਹਾਂ ਕੀ ਭਾਵਨਾਵਾਂ ਨੇ ਲੋਕਾਂ ਨੇ ਤੇ ਕਿਸ ਪਾਰਟੀ ਦੇ ਹੱਕ ਵਿੱਚ ਫਤਵਾ ਦੇਣ ਜਾ ਰਹੇ ਨੇ ਲੋਕ। ਸਾਡੇ ਨਾਲ ਸ਼ਾਮਾ ਪ੍ਰਧਾਨ ਮੁਰਾਦਪੁਰਾ ਸਾਡੇ ਨਾਲ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ। ਸਭ ਤੋਂ ਪਹਿਲਾਂ ਜੀ ਆਇਆਂ ਨੂੰ ਆਖਦੇ ਹਾਂ ਸਰ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਅਹ ਤੁਹਾਡੇ ਚੈਨਲ ਨੂੰ ਇੱਥੇ ਪਹੁੰਚਣ ਤੇ ਮੈਂ ਬਹੁਤ ਤੁਹਾਡਾ ਸਵਾਗਤ ਕਰਦਾ। ਤੇ ਅੱਗੇ
ਸਰ, ਸਾਨੂੰ ਇਹ ਦੱਸਿਓ ਕਿ ਐਰਕੀ ਕਿਸ ਉਮੀਦਵਾਰ ਦੇ ਹੱਕ ਵਿੱਚ ਫਤਵਾ ਦੇਣ ਨੂੰ ਤਿਆਰ ਹੋਏ ਆ ਲੋਕ?
ਐਰਕੀ ਜਿਹੜੇ ਲੋਕ ਆ ਉਹ ਆਪਣਾ ਕੁਲਬੀਰ ਜੀਰਾ ਜੀ ਦੇ ਹੱਕ ਦੇ ਵਿੱਚ ਪੂਰਾ ਨਿੱਤਰ ਕੇ ਆਉਂਦੇ ਆ, ਕਿਉਂਕਿ ਉਹ ਵਧੀਆ ਇੱਕ ਲੀਡਰ ਆ ਤੇ ਨੌਜਵਾਨ ਲੀਡਰ ਆ। ਨੌਜਵਾਨਾਂ ਦੀ ਉਹ ਜਿਹੜੀ ਆ ਗੱਲ ਨੂੰ ਸਮਝਦੇ ਆ। ਇਸ ਕਰਕੇ ਜਿੰਨੇ ਵੀ ਸਾਰੇ ਯੂਥ ਆ ਉਹ ਕੁਲਬੀਰ ਸਿੰਘ ਜੀਰਾ ਨੂੰ ਜਿਤਾ ਰਹੇ।
ਕਿਉਂਕਿ ਉਹਨਾਂ ਨੇ ਆਪਣੇ ਹਲਕੇ ਦੇ ਵਿੱਚ ਕੰਮ ਬਹੁਤ ਕੀਤਾ ਹੈ ਤੇ ਲੋਕ ਯਾਦ ਕਰਦੇ ਨੇ। ਇੱਕ ਨੌਜਵਾਨ ਚਿਹਰਾ ਹੈ ਤੇ ਨੌਜਵਾਨ ਲੋਕ ਜਿਹੜੇ ਆ ਨੌਜਵਾਨ ਨੂੰ ਜ਼ਿਆਦਾ ਪਸੰਦ ਕਰ ਰਹੇ ਆ।
ਹਾਂਜੀ, ਇਹ ਇਹ ਤੇ ਗੱਲ ਹੈਗੀ ਆ, ਨੌਜਵਾਨ ਹੀ ਨੌਜਵਾਨ ਦੀ ਗੱਲ ਨੂੰ ਸਮਝ ਸਕਦਾ ਵਾ, ਹੋਰ ਕੋਈ ਬੰਦਾ ਕਿਸੇ ਦੀ ਗੱਲ ਨੂੰ ਸਮਝਦਾ ਨਹੀਂ। ਇੱਕ ਉਹਨੇ ਆਪਣੇ ਹਲਕੇ 'ਚ ਵੀ ਕੰਮ ਕਰਵਾਏ ਆ ਤੇ ਇੱਥੇ ਵੀ ਉਹ ਇਸ ਤਰ੍ਹਾਂ ਹੀ ਲੋਕਾਂ ਨਾਲ ਪਿਆਰ ਨਾਲ ਹਰ ਇੱਕ ਤੇ ਘਰੇ ਜਾ ਕੇ ਰਿਕੁਐਸਟ ਕਰਕੇ ਉਹ ਆਪਣੇ ਦਿਲ ਜਿੱਤਣ ਦੇ ਆ ਲੋਕਾਂ ਦੇ।
ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੇ ਬੜਾ ਪ੍ਰਚਾਰ ਕੀਤਾ ਸੀ ਕਿ ਉਹ ਕਿਵੇਂ ਵੇਖਦੇ ਹੋ ਕਿ ਉਹ ਕਿਵੇਂ ਆਮ ਆਦਮੀ ਪਾਰਟੀ ਜਿੱਤੀ, ਕਿਵੇਂ ਬਾਨਵੇਂ ਸੀਟਾਂ ਖੜੀਆਂ ਤੇ ਕਾਂਗਰਸ ਕਿਉਂ ਹਾਰੀ?
ਉਹ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ ਉਹਦੇ ਵਿੱਚ ਕਾਂਗਰਸ ਤੇ ਅਕਾਲੀ ਨੂੰ ਜਨਤਾ ਨੇ ਹਰਾਇਆ ਵਾ, ਉਹਨਾਂ ਨੂੰ ਸਹੀ ਰਸਤੇ ਤੇ ਪਾਉਣ ਲਈ। ਬਾਕੀ ਆਮ ਆਦਮੀ ਪਾਰਟੀ ਦੀ ਕੋਈ ਐਡੀ ਜਿੱਤ ਨਹੀਂ ਸੀ, ਉਹ ਤੇ ਲੋਕਾਂ ਨੇ ਇਹਨਾਂ ਤੇ ਦੋਵਾਂ ਪਾਰਟੀਆਂ ਤੇ ਆਪਣਾ ਗੁੱਸਾ ਹੀ ਦਿਖਾਇਆ।
ਤਾਂ ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਭਾਈ ਅੰਮ੍ਰਿਤਪਾਲ ਵੀ ਮੈਦਾਨ ਦੇ ਵਿੱਚ ਨੇ, ਆਮ ਆਦਮੀ ਪਾਰਟੀ ਵੀ ਆ, ਅਕਾਲੀ ਦਲ ਵੀ ਆ, ਤਾਂ ਕਿਹਦੇ ਨਾਲ ਮੁੱਖ ਮੁਕਾਬਲਾ ਗਿਣਦੇ ਜੇ ਕੁਲਬੀਰ ਜੀਰੇ ਦਾ ਕਿ ਨਹੀਂ ਹੈਗਾ ਕਿਸੇ ਨਾਲ?
ਆਪਾਂ ਜਿਹੜਾ ਮੁਕਾਬਲਾ ਵਾ ਜਿਹੜਾ ਖਡੂਰ ਸਾਹਿਬ ਹਲਕੇ ਦਾ ਵਾ, ਉਹ ਤੇ ਆਪਣਾ ਭਾਈ ਅੰਮ੍ਰਿਤਪਾਲ ਜੀ ਦਾ ਤੇ ਕੁਲਬੀਰ ਜੀਰਾ ਜੀ ਦਾ ਹੀ ਕਹਿੰਦੇ ਆ। ਉਸ ਤੋਂ ਇਲਾਵਾ ਕੋਈ ਵੀ ਤੀਜੀ ਪਾਰਟੀ ਨਹੀਂ ਉਹਨਾਂ ਦੇ ਬਰਾਬਰ ਹੈ।
ਤਾਂ ਕਿਵੇਂ ਲੱਗਦਾ ਹੈ ਕਿੰਨੀ ਵੱਡੀ ਲੀਡ ਨਾਲ ਜਿਹੜੇ ਕੁਲਬੀਰ ਜੀਰਾ ਜਿੱਤ ਸਕਦੇ ਨੇ?
ਕੁਲਬੀਰ ਜੀਰਾ ਘੱਟ ਤੋਂ ਘੱਟ ਡੇਢ ਦੋ ਲੱਖ ਵੋਟ ਤੇ ਜਿੱਤਣਗੇ।
ਐਰਕੀ ਲੋਕਾਂ ਨੇ ਮਨ ਬਣਾ ਲਿਆ ਹੈ ਵੀ ਕਾਂਗਰਸ ਨੂੰ ਜਿਤਾਉਣਾ ਹੈ ਕੁਲਬੀਰ ਜੀਰੇ ਨੂੰ, ਕਿਉਂ ਇਸ ਕੀ ਅਬ ਕੀ ਬਾਰ ਕੁਲਬੀਰ ਜੀਰਾ।
ਹਾਂਜੀ, ਬਿਲਕੁਲ, ਐਰਕੀ ਵਾਰ ਕੁਲਬੀਰ ਜੀਰਾ ਹੀ ਜਿੱਤੂਗਾ ਜੀ, ਬਹੁਤ ਵੱਡੀ ਲੀਡ ਨਾਲ ਜਿੱਤੂਗਾ।
ਤਾਂ ਆਪਣੇ ਸ਼ਹਿਰ ਦੇ ਵਰਕਰਾਂ ਨੂੰ ਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਰਕਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੇ ਕੁਲਬੀਰ ਜੀਰਾ ਦੇ ਹੱਕ 'ਚ?
ਮੈਂ ਆਪਣੇ ਤਰਨਤਾਰਨ ਹਲਕੇ ਨੂੰ ਤੇ ਸਾਰੇ ਖਡੂਰ ਸਾਹਿਬ ਨੂੰ ਹਲਕੇ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਆਪਾਂ ਐਰਕੀ ਜਿਹੜਾ ਉਹ ਕੁਲਬੀਰ ਸਿੰਘ ਜੀਰਾ ਨੂੰ ਜਿਤਾ ਕੇ ਵੱਧ ਤੋਂ ਵੱਧ ਲੀਡ ਤੇ ਤੇ ਅਸੈਂਬਲੀ 'ਚ ਭੇਜੀਏ।
ਤਾਂ ਸਾਡੇ ਨਾਲ ਹੋਰ ਲੋਕ ਵੀ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਆ ਤੇ ਕਿਹੜਾ ਪਿੰਡ ਤੁਹਾਡਾ?
ਹਾਂਜੀ, ਮੇਰਾ ਸ਼ਿੰਦਾ ਪ੍ਰਧਾਨ ਆ ਨਾਂ ਜੀ, ਆਪਣੇ ਜੋਗੀਆਂ ਦੇ ਪ੍ਰਧਾਨ ਆਪਾਂ, ਜ਼ਿਲ੍ਹਾ ਪ੍ਰੈਜ਼ੀਡੈਂਟ ਜੀ। ਆਪਾਂ ਹੋਰ ਵੀ ਪਾਰਟੀਆਂ ਬੜੀਆਂ ਵੇਖੀਆਂ, ਪਰ ਹੋਰ ਪਾਰਟੀ ਦੇ ਵਿੱਚ ਸਾਨੂੰ ਕੋਈ ਫਾਇਦਾ ਨਹੀਂ, ਕੋਈ ਲਾਭ ਨਹੀਂ ਮਿਲਿਆ ਜੀ।
ਹੂੰ
ਐਤਕੀ ਮਨ ਪੱਕਾ ਬਣਾ ਲਿਆ ਵੀ ਆਪਾਂ ਕੁਲਬੀਰ ਸਿੰਘ ਜੀਰੇ ਨੂੰ ਆਪਾਂ ਵੱਧ ਤੋਂ ਵੱਧ ਵੋਟਾਂ ਤੇ ਅੱਗੇ ਲਿਆਵਾਂਗੇ।
ਹੂੰ।
ਹਾਂਜੀ,
ਕਿਉਂਕਿ ਪੰਥਕ ਵੀ ਨੇ ਲੋਕ, ਕਹਿੰਦੇ ਪੰਥਕ ਹਲਕਾ ਏ, ਉਹ ਪੰਥਕ ਵੀ ਨੇ, ਨੌਜਵਾਨ ਵੀ ਨੇ, ਇਸ ਕਰਕੇ ਉਹਨਾਂ ਨੂੰ ਜਿਤਾਉਣ ਦਾ ਮਨ ਬਣਾਇਆ ਹੈ।
ਠੀਕ ਹੈ ਜੀ, ਠੀਕ ਹੈ ਜੀ। ਉਹ ਇਸ ਕਰਕੇ ਜਨਾਬ ਪੰਥਕ ਕਰਕੇ ਮਤਲਬ ਇਹ ਆ ਵੀ ਕੋਈ ਵੀ ਪਾਰਟੀਆਂ ਨੇ ਨਾ ਸਾਡਾ ਕਿਸੇ ਨੇ ਕੋਈ ਵੀ ਨਹੀਂ ਹੱਕ ਦਿੱਤਾ।
ਹੂੰ
ਇਸ ਕਰਕੇ ਅਸੀਂ ਪਾਰਟੀ ਜਿਹੜੀ ਆਪਣੀ ਕਾਂਗਰਸ ਅੱਗੇ ਲਿਆਉਣੇ ਚਾਹੁੰਦੇ ਹਾਂ ਤੇ ਕਾਂਗਰਸ ਸ਼ੁਰੂ ਤੋਂ ਕਾਂਗਰਸ ਦੀ ਅਸੀਂ ਹਾਂ ਤੇ ਸ਼ੁਰੂ ਤੋਂ ਕਾਂਗਰਸ ਦੇ ਵਰਕਰ ਰਹੇ ਹਾਂ ਜਨਾਬ, ਤੇ ਕਾਂਗਰਸ ਕੁਲਬੀਰ ਸਿੰਘ ਜੀਰੇ ਨੂੰ ਜਨਾਬ ਅਸੀਂ ਅੱਗੇ ਲਿਆਉਣਾ ਚਾਹੁੰਦੇ ਹਾਂ।
ਹੂੰ ਹੂੰ।
ਹਾਂਜੀ,
ਤਾਂ ਸਾਡੇ ਨਾਲ ਹੋਰ ਵੀ ਵੀਰ ਮੌਜੂਦ ਨੇ। ਭਾਜੀ, ਕੀ ਨਾਮ ਆ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਮੇਰਾ ਨਾਮ ਬਲਵੀਰ ਨਾਥ।
ਕਿੱਥੋਂ ਦੇ ਰਹਿਣ ਵਾਲੇ?
ਉਹ ਮੁਰਾਦਪੁਰਾ।
ਮੁਰਾਦਪੁਰਾ ਜੀ।
ਤਾਂ ਕਿਸ ਦੇ ਹੱਕ ਦੇ ਕੀ ਫਤਵਾ ਦੇਣਾ ਚਾਹੁੰਦੇ?
ਅਸੀਂ ਇੱਕ ਬਿਲਕੁਲ ਕਾਂਗਰਸ ਦੇ ਹੱਕ 'ਚ ਅੱਜ ਤਾਰਾ।
ਕਿਉਂ?
ਅਸੀਂ ਮਤਲਬ ਉਹ ਕੋਈ ਗੱਲ ਕੋਈ ਬੰਦੇ ਲੋਕੀਆਂ ਪਾਰਟੀਆਂ ਬਥੇਰੀਆਂ ਆਉਂਦੀਆਂ ਰਹੀਆਂ, ਕੋਈ ਸਵਾਰਦੇ ਨਹੀਂ ਕਿਸੇ ਦਾ ਮਸਲਾ।
ਹੂੰ ਹੂੰ
ਜੇ ਕੋਈ ਸਵਾਰਦੀ ਤਾਂ ਪਿੱਛੋਂ ਲਾ ਕੇ ਕਾਂਗਰਸ ਪਾਰਟੀ ਸਵਾਰਦੀ ਆ, ਉਹ ਮਦਦ ਕਰਦੀ ਆ।
ਹੂੰ ਹੂੰ
ਆਮ ਦੂਈਆਂ ਪਾਰਟੀਆਂ ਦਾ ਬਥੇਰਾ ਅਸੀਂ ਲਾ- ਮੈਂ ਕੀਤਾ ਮਤਲਬ, ਕੋਈ ਕਿਸੇ ਦਾ ਸਵਾਰਦਾ ਨਹੀਂ, ਸਭ ਮਤਲਬ ਦੀ ਯਾਰ ਏ।
ਹੂੰ
ਕੰਮ ਕਰਾਇਆ ਤੇ ਮੁੜ ਕੇ ਮੱਥੇ ਨਹੀਂ ਲੱਗਦੇ।
ਹੂੰ।
ਜੋ ਕਾਂਗਰਸ ਪਾਰਟੀ ਹੈ ਉਹ ਸੈੱਟ ਹੋਵੇਗੀ, ਉਹ ਅਸੀਂ ਉਹਨੂੰ ਬਿਲਕੁਲ ਜਿਤਾਵਾਂਗੇ।
ਤਾਂ ਅੱਜ ਦਾ ਜਿਹੜਾ ਪ੍ਰਚਾਰ ਆ, ਤਾਂ ਲੋਕਾਂ ਦੇ ਜਿਹੜੇ ਸੁਝਾਅ ਆ ਉਹ ਕੁਲਬੀਰ ਜੀਰਾ ਦੇ ਹੱਕ ਵਿੱਚ ਜਾ ਰਹੇ ਆ। ਹੁਣ ਦੇਖਦੇ ਆ ਇੱਕ ਤਰੀਕ ਨੂੰ ਕੁਲਬੀਰ ਜੀਰਾ ਕਿੰਨੀ ਵੱਡੀ ਲੀਡ ਨਾਲ ਜਿੱਤਦੇ ਆ। ਤੁਸੀਂ ਦੇਖਦੇ ਰਹੋ eighteen Pro news, ਮੈਂ ਜਸਵੀਰ ਸਿੰਘ ਛੀਨਾ, ਤਰਨਤਾਰਨ।